ਸਾਡੇ ਮਾਨਯੋਗ ਸੀਐਮ ਸਾਹਿਬ ਬੀਜਪੀ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਆਪਣਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈ ਤੇ ਗੈਂਗਸਟਰ ਖਿਲਾਫ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ ਉਹਦੇ ਤਹਿਤ ਹੀ ਅੱਜ ਏਜੀਟੀਐਫ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਤੇ ਕਿ ਜਿਹੜਾ 48/25 ਕ ਮਕਦਮਾ ਦਰਜ ਹੋਇਆ ਸੀਗਾ ਜਿਹਦੇ ਵਿੱਚ ਜਗਦੀਪ ਮੋਲੂ ਉਹਦਾ ਮਰਡਰ ਹੋਇਆ ਸੀਗਾ 5 ਮਾਰਚ ਨੂੰ ਦਰਬਾਰ ਸਾਹਿਬ ਲਾਗੇ ਉਹ ਉਹਦੇ ਵਿੱਚ ਜਿਹੜੇ ਦੋਸ਼ ਬੰਦੇ ਆਏ ਸੀਗੇ ਮੋਟਰਸਾਈਕਲ ਤੇ ਉਹਨਾਂ ਵਿੱਚੋਂ ਇੱਕ ਦੋਸ਼ੀ ਦੀ ਪਛਾਣ ਹੋਈ ਸੀਗੀ ਮੁੱਪਰ ਖਾਸ ਨੇ ਉਹਨੂੰ ਇਤਲਾ ਦਿੱਤੀ ਕਿ ਬਈ ਰਾਹੁਲ ਕਰਕੇ ਜਿਹੜਾ ਸ਼ੂਟਰ ਸੀਗਾ ਮੇਨ ਉਹ ਉਹਦੀ ਇਨਫੋਰਮੇਸ਼ਨ ਇਹਨਾਂ ਨੂੰ ਮਿਲੀ ਸੀਗੀ ਤੇ ਇਹਨਾਂ ਨੇ ਆਪਣੇ ਸਿਟੀ ਤਰਨਤਾਨ ਐਸ ਐਚ ਓ ਰਣਜੀਤ ਇਹਨਾਂ ਦੀ ਟੀਮ ਨੂੰ ਨਾਲ ਲੈ ਕੇ ਉਹਦਾ ਪੇਸ਼ਾ ਖਬਰ ਮਿਲਨ ਤੇ ਉਹਦਾ ਪੇਸ਼ਾ ਕੀਤਾ ਤੇ ਜਦੋਂ ਪੇਸ਼ਾ ਕਰ ਰਹੇ ਸੀਗੇ ਤੇ ਜਿਹੜੀ ਦੋਸ਼ੀ ਦੀ ਗੱਡੀ ਦਾ ਜਿਹੜਾ ਟਾਇਰ ਪਟਰਨ ਕਰਕੇ ਉਹਨੇ ਭਜਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਨੂੰ ਵੇਖ ਕੇ ਉਹਨਾਂ ਨੇ ਪੁਲਿਸ ਵਲ ਫਾਇਰ ਵੀ ਕੀਤਾ ਜੋ ਵੀ ਕਾਰਵਾਈ ਦੇ ਵਿੱਚ ਉਹਨੂੰ ਕਾਬੂ ਕਰਨ ਲਈ ਉਹਨੂੰ ਨਿਸ਼ਾਨਮ ਕਰਨ ਲਈ ਇੱਕ ਗੋਲੀ ਜਿਹੜੀ ਉਹਦੇ ਲੱਤ ਤੇ ਲੱਗੀ ਹੈ ਤੇ ਉਹਨੂੰ ਹਸਪਤਲ ਭੇਜਿਆ ਗਿਆ। ਸਰ ਇਹ ਨਸ਼ਾ ਦੋਸਤਾ ਵੀ ਜਾਂ ਬਲਵਾਇਆ ਨਹੀਂ ਕੀ ਹਾਂਜੀ ਇਹੀ ਇਹੀ ਪਤਾ ਲੱਗਿਆ ਕਿ ਭਈ ਇਹ ਜਿਹੜਾ ਕਿ ਨਸ਼ਾ ਨਸ਼ੇ ਦੀ ਸਮਗਲਿੰਗ ਵੀ ਕਰਦਾ ਸੀਗਾ ਤੇ ਇਹਦੇ ਖਿਲਾਫ ਇੱਕ 2023 ਦਾ ਆਮ ਸੈਕਟ ਦਾ ਮੁਕੱਦਮਾ ਵੀ ਦਰਜ ਹੈ ਤੇ ਇਹ ਨਸ਼ੇ ਦੇ ਕਾਰੋਬਾਰ ਦੇ ਵਿੱਚ ਵੀ ਲਿਪਸ ਸੀਗਾ। ਸਰ ਕੀ ਬਰਾਮਦ ਹੋਇਆ ਜੀ? ਇੱਕ 30 ਹੋਰ ਦਾ ਪਿਸਟਲ ਦੇ ਕੋਲ ਬਰਾਮਦ ਹੋਇਆ। ਸਰ ਇਹ ਕਿਹਦੇ ਆਸਤੇ ਕੰਮ ਕਰਦਾ? ਵਿਕੋ ਹੁਣ ਥੋੜੀ ਦੇਰ ਪਹਿਲੇ ਇਹ ਹੋਇਆ ਹੁਣ ਹਸਪਤਾਲ ਦੇ ਵਿੱਚ ਜਿਹੜੇ ਇਲਾਜ ਹੈ ਜਦੋਂ ਇਹਨੂੰ ਡਿਸਚਾਰਜ ਕਰਾਵਾਂਗੇ ਉਸ ਤੋਂ ਬਾਅਦ ਦੀ ਪੁਸ਼ਕਿਸ਼ ਕਰਦੇ ਆਂ ਤੇ ਡਿਟੇਲ ਦੇ ਵਿੱਚ ਫੇ ਤੁਹਾਨੂੰ ਉਸ ਤੋਂ ਬਾਅਦ ਦੱਸਾਂਗੇ ਸਾਡੇ ਮਾਨਯੋਗ ਸੀਐਮ ਸਾਹਿਬ ਬੀਜੀਪੀ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਆਪਣਾ ਯੁੱਧ ਨਸ਼ਾ ਵਿਦੁੱਤ ਚੱਲ ਰਿਹਾ ਹੈ ਤੇ ਗੈਂਗਸਟਰ ਖਿਲਾਫ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ ਉਹਦੇ ਤਹਿਤ ਹੀ ਅੱਜ ਏਜੀਟੀਐਫ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਤੇ ਕਿ ਜਿਹੜਾ 48/25 ਦਾ ਮੁਕੱਦਮਾ ਦਰਜ ਹੋਇਆ ਸੀਗਾ ਜਿਹਦੇ ਵਿੱਚ ਜਗਦੀਪ ਮੋਲੂ ਉਹਦਾ ਮਰਡਰ ਹੋ ਤੇ ਉਹ ਉਹਦੇ ਵਿੱਚ ਜਿਹੜੇ ਦੋਸ਼ ਬੰਦੇ ਆਏ ਸੀਗੇ ਮੋਟਰਸਾਈਕਲ ਤੇ ਉਹਨਾਂ ਵਿੱਚੋਂ ਇੱਕ ਦੋਸ਼ੀ ਦੀ ਪਛਾਣ ਹੋਈ ਸੀਗੀ ਮੁੱਕਰ ਖਾਸ ਨੇ ਉਹਨੂੰ ਇਤਲਾਹ ਦਿੱਤੀ ਕਿ ਬਈ ਰਾਹੁਲ ਕਰਕੇ ਜਿਹੜਾ ਸ਼ੂਟਰ ਸੀਗਾ ਮੇਨ ਉਹਦੀ ਇਨਫਾਰਮੇਸ਼ਨ ਇਹਨਾਂ ਨੂੰ ਮਿਲੀ ਸੀਗੀ ਤੇ ਇਹਨਾਂ ਨੇ ਆਪਣੇ ਸਿਟੀ ਤਰਨਤਾਨ ਐਸ ਐਚ ਓ ਰਣਜੀਤ ਇਹਨਾਂ ਦੀ ਟੀਮ ਨੂੰ ਨਾਲ ਲੈ ਕੇ ਉਹਨਾਂ ਦਾ ਪਿੱਛਾ ਖਬਰ ਮਿਲਨ ਤੇ ਉਹਦਾ ਪਿੱਛਾ ਕੀਤਾ ਤੇ ਜਦੋਂ ਪਿੱਛਾ ਕਰ ਰਹੇ ਸੀਗੇ ਤੇ ਜਿਹੜੀ ਦੋਸ਼ੀ ਦੀ ਗੱਡੀ ਦਾ ਜਿਹੜਾ ਟਾਇਰ ਪਾਟਨ ਕਰਕੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਨੂੰ ਵੇਖ ਕੇ ਉਹਨਾਂ ਨੇ ਪੁਲਿਸ ਵਾਲ ਫਾਇਰ ਵੀ ਕੀਤਾ ਜੋ ਵੀ ਕਾਰਵਾਈ ਦੇ ਵਿੱਚ ਉਹਨੂੰ ਕਾਬੂ ਕਰਨ ਲਈ ਉਹਨੂੰ ਨਿਸ਼ਾਨਮ ਕਰਨ ਲਈ ਇੱਕ ਗੋਲੀ ਜਿਹੜੀ ਉਹਦੇ ਲੱਤ ਤੇ ਲੱਗੀ ਹੈ ਤੇ ਉਹਨੂੰ ਹਸਪਤਲ ਭੇਜਿਆ ਗਿਆ। ਸਰ ਇਹ ਨਸ਼ਾ ਦਸਤਾ ਵੀ ਕਾਬੂ ਬੁਲਵਾਇਆ ਹਾਂਜੀ ਇਹੀ ਇਹੀ ਪਤਾ ਲੱਗਿਆ ਕਿ ਭਈ ਇਹ ਜਿਹੜਾ ਕਿ ਨਸ਼ਾ ਨਸ਼ੇ ਦੀ ਸਮਗਲਿੰਗ ਵੀ ਕਰਦਾ ਸੀਗਾ ਤੇ ਇਹਦੇ ਖਿਲਾਫ ਇੱਕ 2023 ਦਾ ਆਮ ਸੈਕਟ ਦਾ ਮੁਕੱਦਮਾ ਵੀ ਦਰਜ ਹੈ ਤੇ ਇਹ ਨਸ਼ੇ ਦੇ ਕਾਰੋਬਾਰ ਦੇ ਵਿੱਚ ਵੀ ਲਿਪਸ ਸੀਗਾ। ਸਰ ਕੀ ਬਰਾਮਦ ਹੋਇਆ ਜੀ? ਇੱਕ 30 ਬੋਰ ਦਾ ਪਿਸਟਲ ਦੇ ਕੋਲ ਬਰਾਮਦ ਹੋਇਆ। ਸਰ ਇਹ ਕਿਹਦੇ ਆਸਤੇ ਕੰਮ ਕਰਦਾ ਹੈ? ਜਿਵੇਂ ਹੁਣ ਥੋੜੀ ਦੇਰ ਪਹਿਲੇ ਇਹ ਹੋਇਆ ਹੁਣ ਹਸਪਤਾਲ ਦੇ ਵਿੱਚ ਜਿਹੜੇ ਇਲਾਜ ਹੈ ਜਦੋਂ ਇਹਨੂੰ ਡਿਸਚਾਰਜ ਕਰਾਵਾਂਗੇ ਉਸ ਤੋਂ ਬਾਅਦ ਦੀ ਪੁਸ਼ਕਿਸ਼ ਕਰਦੇ ਹਾਂ ਤੇ ਡਿਟੇਲ ਸਾਡੇ ਮਾਨਯੋਗ ਸੀਐਮ ਸਾਹਿਬ, ਬੀਜੀਪੀ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਆਪਣਾ ਯੂਥ ਨਸ਼ਾ ਵਿਦੁੱਧ ਚੱਲ ਰਿਹਾ ਹੈ ਤੇ ਗੈਂਗਸਟਰ ਖਿਲਾਫ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ ਉਹਦੇ ਤਹਿਤ ਹੀ ਅੱਜ ਏਜੀਟੀਐਫ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਤੇ ਕਿ ਜਿਹੜਾ 48/27